ਘੈਂਟ ਜਾਂਦੀ ਹੈ ਨਾ। ਕਿਵੇਂ ਮਰਜ਼ੀ ਯਾਰ, ਦੂਰੋਂ ਦੂਰੋਂ ਬਣਾ ਐ।
ਲੈ ਹੁਣ ਦੋ ਬੰਦਿਆਂ ਦੀ ਲੋੜ ਨਹੀਂ, ਜੇ ਇਕੱਲੇ ਜਾਣੇ ਨੇ ਵੀ ਕੋਈ ਕਨਾਲ ਮੱਕੀ ਦੀ ਬੀਜਣੀ ਹੈ ਨਾ ਵੀਰੇ, ਜਵਾਰ ਜਾਂ ਸਰ੍ਹੋਂ ਦਾ ਕੋਈ ਕਿਆਰਾ ਬੀਜਣਾ, ਤਾਂ ਇਕੱਲਾ ਬੰਦਾ ਵੀ ਇਹਦੇ ਨਾਲ ਵਧੀਆ ਬੀਜ ਸਕਦਾ। ਘੈਂਟ ਦਿਮਾਗ ਲਾਇਆ, ਵਧੀਆ ਚੀਜ਼ ਬਣਾਈ ਹੈ ਕਿਸੇ ਨੇ। ਆਹ ਦੇਖੋ।
ਆਇਆ ਹੁਣ ਤੈਨੂੰ ਇੱਕ ਹੋਰ ਦਿਖਾਉਣੇ ਆਪਣੀ ਸੌਦਾ ਬਾਈ ਨੇ ਕਰੀ ਜਾਂਦਾ। ਆਹ ਲੈਣੀ ਆਪਾਂ ਤਾਂ ਯਾਰ ਇਹਨਾਂ ਤੇ ਪਾ ਦੇਣੇ ਸਟੀਲ ਵਾਲਿਆਂ ਦੇ।
ਫਲਾ ਜਿਹਾ ਖੋਲ ਕੇ ਨਾ ਫਲਾ ਕੱਸ ਕੇ ਦੇ ਦੇ।
ਸਟੀਲ ਵਾਲਾ ਸੌਦਾ ਹੁੰਦਾ ਠੀਕ ਹੈ ਯਾਰ, ਨਾ ਗਿਰ ਨਹੀਂ ਲੱਗਦੀ।
ਖਰਾਬ ਨਹੀਂ ਹੁੰਦਾ ਬਾਈ, ਖਰਾਬ ਨਹੀਂ ਹੁੰਦਾ।
ਹੂੰ ਹੈ, ਹਾਂ ਖਰਾਬ। ਓਏ ਆਪਾਂ ਨੂੰ ਸਾਫ ਸੁਫ। ਇਹ ਹੋਰ ਆ ਗਈ, ਇਹ ਪੇਟੀ ਦੀਆਂ ਫਿਰ ਵੀ ਆ। ਆਹ ਸਟੀਲ। ਪਿੰਡ ਕੋਟ ਸ਼ਮੀਰ ਆ ਬਾਈ ਦੀ ਦੁਕਾਨ। ਰੇੜੀਆਂ ਆ ਗੋਹਾ ਸਿੱਟਣ ਨੂੰ ਅੱਜ ਕੱਲ ਹਰੇਕ ਭਰਾ ਹੀ ਲਈ ਫਿਰਦਾ। ਚਾਰ ਢੋਲੋ ਇਹਦੇ ਨਾਲ ਸਟੀਲ ਦੀ ਜਿਸਤੀ ਚਾਦਰਾਂ 'ਚ ਅੱਡੋ ਅੱਡ ਰੇਟ ਆ। ਆਹ ਦੇਖੋ ਇਹ ਜਿੰਦਰੀ ਕਿੰਨੀ ਘੈਂਟ ਆ। ਦੇਖ ਵੀਰੇ, ਲੱਕੜ ਦੀ ਆ। ਲਾਣਾ ਛਣੀ ਇਹਨੂੰ ਸਾਹਮਣੇ। ਹਾਂ, ਆਹ ਬਰਸੀਨ ਵੱਢਣ ਵਾਲਾ ਟੋਕਾ ਆ ਗਿਆ ਵੀਰੇ। ਕੱਲਾ ਬਰਸੀਨ ਤਾਂ ਵਧੀਆ ਵੱਢਦਾ ਇਹ, ਦਾਹ ਦੂ ਆ, ਦੋਨੇ ਹੱਥਾਂ ਨਾਲ ਚੱਲਦਾ। ਤੇ ਇੱਕ ਸਣੀ ਨੇ ਦਿਖਾਈ ਸੀ ਆਹ ਆਹ ਦਿਖਾਉਣੇ ਆਪਾਂ ਬਾਬੇ। ਕੱਲੇ ਜਾਣੇ ਨੇ ਮੱਕੀ ਮੁੱਕੀ ਬੀਜਣੀ ਆ ਜੇ।
ਇਹਦੀ ਕਾਢ ਪੂਰੀ ਤਗੜੀ ਕੱਢੀ ਯਾਰ।
ਇਹ ਭੈ ਦੇਖ ਵੀਰੇ, ਕਿਵੇਂ ਮਰਜੀ ਇਹਦੇ ਨਾਲ ਬੀ ਘਟਾ ਵਧਾ ਲਓ। ਉੱਪਰ ਪੰਜ ਸੱਤ ਕਿਲੋ ਬੀ ਪੈ ਜੂ ਹਨਾ, ਉਹ ਡੋਂਗੇ 'ਚ ਪੰਜ ਕਿਲੋ ਬੀ ਪੈ ਜੂ। ਕੱਲੇ ਜਾਣੇ ਨੇ ਕਨਾਲ ਬੀਜਣੀ ਆ ਮੱਕੀ ਮੁੱਕੀ ਜਾਂ ਕੁਛ ਵੀ। ਤੇ ਬਾਕੀ ਮਟੀਰੀਅਲ ਹੋਰ ਵੀ ਭਰਾ ਕੋਲੇ ਬਹੁਤ ਪਿਆ। ਪਾਥੀਆਂ ਪੱਥਣ ਵਾਲਾ ਸਿਸਟਮ ਆ ਗਿਆ ਪਿਆ ਕਿਸੇ ਭਰਾ ਨੇ। ਆ ਵੀਰੇ ਪਾਥੀਆਂ ਨਿੱਕੇ, ਆਹ ਪਾਥੀਆਂ ਪੱਥਣ ਵਾਲਾ ਬੁੜੀਆਂ ਦੇ ਕੰਮ ਖਤਮ ਕਰ ਦੇਣੇ ਆ। ਐ ਪੋਸਟ ਮਾਰੋ ਤੇ ਐ ਜਾ ਕੇ ਇੱਥੇ ਕਰ। ਗੁਰਮੀਤ ਸਿੰਘ ਚੁਰਾਨਵੇਂ ਛੇ ਸੌ ਇਕਤਾਲੀ ਤਰਤਾਲੀ ਚਾਰ ਸੌ ਚੁਰੰਜਾ ਬਾਈ ਦਾ ਨੰਬਰ।